ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਤੇਤਕਸ਼ਾ ਟੱਗਰ ਹੈ ਤਾਂ ਮੈਂ ਕੁੱਕਾ ਵਿਦਰੋਹ ਦੀ ਫਿਲਮ 'ਚ ਬੀਬੀ ਇੰਦਗੌਰ ਦਾ ਕੈਰੈਕਟਰ ਪਲੇ ਕਰ ਰਹੀ ਹਾਂ ਤਾਂ ਤੁਸੀਂ ਇਹ ਇੰਟਰਵਿਊ ਦੇਖੋ ਤੇ ਫਿਲਮ ਬਾਰੇ ਥੋੜਾ ਬਹੁਤਾ ਜਾਨੋ ਜਿੰਨਾ ਕਿ ਮੈਂ ਦੱਸ ਸਕਦੀ ਹਾਂ ਧੰਨਵਾਦ ਚਲ 200 ਮੈਂ ਤਾਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ ਦੇ ਤੁਸੀਂ ਦੇਖ ਰਹੇ ਹੋ ਸਿੰਘ ਵਿੱਚ ਹਰਿਆਣਾ ਦੇ ਸਾਥੀਓ ਆਪਾਂ ਅੱਜ ਪਹੁੰਚੇ ਆ ਪਿੰਡ ਰਾਮਪਰਾ ਔਰਫ ਰਾਮਸਰਾ ਦੋਸਤੋ ਪਹੁੰਚਣਾ ਸਾਡਾ ਜਿਹੜਾ ਮੇਨ ਕਾਰਨ ਸੀ ਇੱਥੇ ਕੂਕਾ ਵਿਦਰੋਹ ਜਿਹੜੀ ਫਿਲਮ ਆ ਉਹਦੀ ਸ਼ੂਟਿੰਗ ਚੱਲ ਰਹੀ ਹੈ ਤੇ ਅੱਜ ਅਹਿਮ ਰੋਲ ਜਿਹੜਾ ਸੀਗਾ ਉਹ ਮਤਾਵਾ ਭੈਣਾਂ ਦਾ ਬੀਬੀਆਂ ਦਾ ਰੋਲ ਸੀਗਾ ਜਿਸ ਵਿੱਚ ਕੀ ਉਹਨਾਂ ਨੇ ਇਹ ਦੱਸਿਆ ਕਿ ਨਾਰੀ ਸ਼ਕਤੀ कैसे तो कमज़ोर नहीं है तो उसी करेंगे इस वक्त लाइव जो आज विद्रोह मूवी जो आज सीन शूट किया गया तो ये किस सब्जेक्ट पर था तो ये आ, कुका विद्रोह के बारे में है जो आंदोलन हुआ था जिसकी वजह से आ, हमारी कंट्री में जो फ्रीडम फाइटर्स थे जिनकी वजह से आज हम सब लोग फ्री हैं सो ये कहानी उस बारे में है और आई फील वेरी लकी कि मैं ऐसी कहानी का पार्ट हूँ मैं बीबी -बी इंद कौर का कैरेक्टर प्ले कर रही हूँ और ये मेरे लिए बहुत सम्मान की बात है मेरा नाम तितिक्षा टगर है ता मैं उद्धा बुटाले दी हाँ पर मोहाली च रहनी मुंबई च रहनी हाँ तो एक्टिंग कर दी मैम इस मूवी से पहले भी आप फिल्मों फिल्म काम कर चुके हो हाँ जी जी हुँ? वो इस साल रिलीज़ होंगी एक शो आ रहा है ਜਨ ਜਨ ਮੇਰਾ ਵੇਵਜ਼ OTT ਚੈਨਲ ਤੇ ਆਊਗਾ ਤੇ ਹੋਰ ਮੈਂ ਇੱਕ ਦੋ ਫਿਲਮਾਂ ਕੀਤੀਆਂ ਨੇ ਆ ਜਾਣਗੀ ਇਸ ਸਾਲ ਦੇ ਐਂਡ 'ਚ ਤਾਂ ਕਿੰਨੇ ਸਾਲਾਂ ਤੋਂ ਆਪ ਐਕਟਿੰਗ ਕਰ ਰਹੇ ਹੋ 2.5 ਸਾਲ ਹੋਏ ਨੇ ਜ਼ਿਆਦਾ ਟਾਈਮ ਹੋਰ ਜਦੋਂ ਆਪ ਕੋ ਕੋਕਾ ਵਿਦਰੋਹ ਦੀ ਸਕ੍ਰਿਪਟ ਮਿਲੀ ਤਾਂ ਆਪ ਕੋ ਕਿਸ ਤਰ੍ਹਾਂ ਫੀਲ ਹੋਆ ਲੱਖੀ ਮੈਂ ਕਿਹਾ ਬਹੁਤ ਮਤਲਬ ਸੁਭਾਗ ਵਾਲੀ ਗੱਲ ਹੈ ਕਿ ਹਨਾ ਐਦਾਂ ਦਾ ਪ੍ਰੋਜੈਕਟ ਕਰਨ ਨੂੰ ਮਿਲ ਰਿਹਾ ਤੇ ਇਨਾ ਸੋਹਣਾ ਕੈਰੈਕਟਰ ਹੈ ਜੋ ਮੈਨੂੰ ਪੋਟ੍ਰੇ ਕਰਨ ਦਾ ਚਾਂਸ ਮਿਲ ਰਿਹਾ ਤਾਂ ਆਈ ਫੀਲ ਬੀ ਲੱਕੀ। ਤੋਂ ਮੈਮ ਆਪ ਆਡੀਅנס ਨੂੰ ਕੀ ਮੈਸੇਜ ਦੇਣਾ ਚਾਹੋਗੇ? ਇਹ ਫਿਲਮ ਦੇਖੋ ਤਾਂ ਸ਼ੇਅਰ ਕਰੋ। ਅ ਬਿਕੋਜ਼ ਇਹਦੇ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ ਹੁੰਦਾ। ਮੈਨੂੰ ਵੀ ਓਨੈਸਟਲੀ ਇਨਾ ਨਹੀਂ ਪਤਾ ਸੀ ਜਦੋਂ ਮੇਰੇ ਕੋਲ ਸਕ੍ਰਿਪਟ ਆਈ ਪਰ ਜਦੋਂ ਆਈ ਤਾਂ ਫਿਰ ਜਦੋਂ ਪੜਿਆ ਤੇ ਇਨਾ ਕੁਝ ਹੋਇਆ ਹੈ ਨਾ ਹਿਸਟਰੀ 'ਚ ਕਿ ਅਸੀਂ ਅੱਜ ਸਾਡੇ ਕੋਲ ਜਿਹੜੀ ਰਾਈਟਸ ਹੈਗੇ ਨੇ ਅਸੀਂ ਜਿੰਨੇ ਫ੍ਰੀ ਹੈ। ਮੈਂ ਇਹ ਨਹੀਂ ਕਹਿੰਦੀ ਕਿ ਸਾਰਾ ਕੁਝ ਚੰਗਾ ਹੈ। ਬਹੁਤ ਕੁਝ ਅਜੇ ਵੀ ਬੈਟਰ ਹੋ ਸਕਦਾ ਹੈ ਯੈਸ ਪਰ ਜਿੱਡੀ ਵੀ ਸਾਡੇ ਕੋਲ ਫਰੀडम ਹੈ ਲੋਕਾਂ ਨੇ ਕਿੰਨੀਆਂ ਸ਼ਹੀਦੀਆਂ ਦਿੱਤੀਆਂ ਹਨਾ ਉਹਦੇ ਕਰਕੇ ਤਾਂ ਇਸ ਫਿਲਮ ਦੇ ਥਰੂ ਅਸੀਂ ਉਹ ਸ਼ੋਅ ਕਰ ਰਹੇ ਨੇ ਤਾਂ ਪੂਰੀ ਜਿਹੜੀ ਸਾਡੀ ਨਾਮਤਰੀ ਕਮਿਊਨਿਟੀ ਹੈ ਉਹਨਾਂ ਦਾ ਕੀ ਹਿੱਸਾਰਾ ਆਇਦ ਵਿੱਚ ਉਹ ਵੀ ਪਤਾ ਲੱਗਦਾ ਹੈ ਇਤਿਹਾਸ ਦਾ ਪਤਾ ਲੱਗਦਾ ਹੈ ਤਾਂ ਮੈਮ ਅੱਜ ਇੱਕ ਦੋ ਸੀਨ ਚੱਲ ਰਿਹਾ ਥਾ ਕੋਕਾ ਗੁਰਮਤ ਸਿੰਘ ਕੋ ਲੈ ਕੇ ਉਸ ਦੇ ਬਾਰੇ ਮੈਂ ਥੋੜਾ ਜਿਹਾ ਡਿਟੇਲ ਵਿੱਚ ਬਤਨਾ ਜੀ Uh, वो तो एक्चुअली आप फिल्म देखेंगे तो आपको पता लगेगा मैं अभी शेयर नहीं करना चाहूँगी बिकॉज uh, आप फिल्म देखिए बहुत अच्छा सीन है इतना ज़रूर बताऊँगी एंड uh, देख के गूज बम्स कहते हैं ना इंग्लिश में चिल्स आ जाएंगे आपको मैडम जैसे सतगुरु राम सिंह जी ने जो हमारी माताएं बहनें हैं उनको बहुत ही बड़े तरीके से मतलब जो उन्होंने पहल दी है उसके बारे में आप क्या कहना चाहोगे तो जो मेरा भी कैरेक्टर है माता बीबी इंद कौर का जी उनके साथ भी ऐसा ही कुछ हुआ था वो भी एक कमज़ोर औरत थी पर बाद में आगे जाके उनका जो हाथ रहा है इंडिपेंडेंस लेने में इस फिल्म में उसकी भी बात होती है तो आपका क्वेश्चन का आंसर इज ऑल्सो माई कैरेक्टर विच इज़ी थैंक यू हाँ जी मैं क्या आप ਮੈਂ ਇਹ ਕਹਿਣਾ ਚਾਹਾਂਗੀ ਕਿ ਇਤਿਹਾਸ ਦੇ ਬਾਰੇ ਸਾਨੂੰ ਬਹੁਤ ਕੁਝ ਪਤਾ ਲੱਗੇਗਾ ਜੋ ਕਿ ਅੱਜਕੱਲ ਬੱਚੇ ਦੂਸਰੀਆਂ ਮੂਵੀਵਾਂ ਬਹੁਤ ਦੇਖਦੇ ਨੇ ਜਦੋਂ ਇਹ ਮੂਵੀ ਆਏਗੀ ਨਾ ਤੇ ਸਾਰੇ ਛੋਟੇ-ਛੋਟੇ ਬੱਚਿਆਂ ਨੂੰ ਵੀ ਪਤਾ ਲੱਗੇਗਾ ਕਿ ਸਾਡਾ ਕੀ ਕਿੰਨਾ ਮਹਾਨ ਇਤਿਹਾਸ ਸੀਗਾ ਜਿੰਦੇ ਚ ਸਤਿਗੁਰਾਂ ਨੇ ਸਾਡੇ ਵਾਸਤੇ ਸਿੱਖਾਂ ਨੇ ਕੂਕਿਆਂ ਨੇ ਕਿੰਨੀਆਂ ਸ਼ਹੀਦੀਆਂ ਦਿੱਤੀਆਂ ਇਹ ਸਾਨੂੰ ਸਭ ਨੂੰ ਪਤਾ ਲੱਗੇਗਾ ਸਾਰੀ ਜਨਰੇਸ਼ਨ ਨੂੰ ਪਤਾ ਲੱਗੇਗਾ ਠੀਕ ਤਾਂ ਤੁਹਾਡਾ ਕੈਰੈਕਟਰ ਕੀ ਸੀ ਜੀ ਮੂਵੀ ਵਿੱਚ ਅਸੀਂ ਸਤਿਗੁਰਾਂ ਦੇ ਨਾਲ ਸਾਜ ਸੰਗਤ ਦੇ ਰੂਪ ਵਿੱਚ ਸਾਜ ਸੰਗਤ ਦਾ ਅਸੀਂ ਪਲੇ ਕਰਦੇ ਪਏ ਆ ਸਾਰਿਆਂ ਦੇ ਨਾਲ ਰਲ ਕੇ ਠੀਕ ਹੈ ਜੀ ਅਗਰ ਉਹ ਮੁੰਡ ਜੀ ਸ਼ੂਟਿੰਗ ਲੈ ਕੇ ਜੀ ਮੇਰੇ ਕਰੈਕਟਰ ਦਾ ਨਾਮ ਹੈ ਜੀ ਹੀਰਾ ਸਿੰਘ ਇਹ ਹੀਰਾ ਸਿੰਘ ਉਹ ਉਹ ਕੈਰੈਕਟਰ ਨੇ ਮਸਤਾਨੀ ਹੁੰਦੇ ਸੀ ਆਪਣੇ ਟਾਈਮ ਤੇ ਜਿਨ੍ਹਾਂ ਦਾ ਸਤਗੁਰੂ ਰਾਮ ਸਿੰਘ ਜੀ ਦੇ ਨਾਲ ਬਹੁਤ ਅੱਛਾ ਰਿਸ਼ਤਾ ਹੁੰਦਾ ਸੀਗਾ ਮਤਲਬ ਇਹਨਾਂ ਦਾ ਉਹਨਾਂ ਨਾਲ ਇੰਨਾ ਪਿਆਰ ਸੀਗਾ ਕਿ ਜੇ ਉਹ ਇਹਨਾਂ ਨੂੰ ਕੋਈ ਆਪਣਾ ਪਨਿਸ਼ਮੈਂਟ ਵੀ ਦਿੰਦੇ ਸੀ ਜਾਂ ਕੋਈ ਗੁੱਸਾ ਵੀ ਕਰਦੇ ਸੀ ਜਿਵੇਂ ਉਹਨਾਂ ਨੂੰ ਕਹਿਤਾ ਵੀ ਇਹਨਾਂ ਨੂੰ ਇਹਨਾਂ ਨੇ ਇੱਕ ਪਾਸੋਂ ਕੁੱਟਿਆ ਉਹਨਾਂ ਨੂੰ ਤੇ ਕਹਿੰਦੇ ਸੀ ਜੀ ਇੱਧਰ ਦੇ ਪਾਪ ਉਤਰ ਗਏ ਇੱਧਰ ਦੇ ਵਿਲਾ ਦੋ ਠੀਕ ਹੈ ਤੇ ਉਸ ਤਰ੍ਹਾਂ ਦਾ ਪਿਆਰ ਸੀ ਸਤਗੁਰੂ ਨਾਲ ਤੇ ਉਸ ਤੋਂ ਮਗਰੋਂ ਇਹ ਮਸਤਾਨੀਆਂ ਦੇ ਵਿੱਚ ਗਿਣਤੀ ਆਉਂਦੀ ਸੀ ਇਹਨਾਂ ਦੀ ਜਿਹੜੇ ਕਿ ਜਦੋਂ ਇਹਨਾਂ ਨੇ ਗਾਵਾਂ ਵੜਨੀਆ ਸ਼ੁਰੂ ਕੀਤੀਆਂ ਸੀਗੀਆਂ ਪੂਰੀਆਂ ਠੀਕ ਹੈ ਦੋ ਇਹਨਾਂ ਨੇ ਬੁਚੜਾ ਨੇ ਗਾਵਾਂ ਵੜਨੀਆ ਸ਼ੁਰੂ ਕੀਤੀਆਂ ਸੀਗੀਆਂ ਤੇ ਇਹ ਉੱਠ ਕੇ ਜੱਥਾ ਲੈ ਕੇ ਆਪਣਾ ਗਏ ਸੀ ਕਿ ਹੁਣ ਅਸੀਂ ਇਹ ਵਿਦਰੋਹ ਬਰਦਾਸ਼ਤ ਨਹੀਂ ਕਰ ਸਕਦੇ ਹੁਣ ਸਾਨੂੰ ਇਹ ਜਾ ਕੇ ਆਪਣੇ ਹਿਸਾਬ ਨਾਲ ਰੋਕਣਾ ਪਾਣਾ ਤੇ ਅੰਗਰੇਜ਼ਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਫਸਾਇਆ ਸੀਗਾ ਕਿ ਬਾਅਦ ਚ ਇਹ ਹੀਰਾ ਸਿੰਘ ਜੀ ਦੇ ਕੈਰੈਕਟਰ ਨੂੰ ਤੇ ਨਾਲ ਉਹਨਾਂ ਦੇ ਭਰਾ ਦਾ ਇੱਕ ਕੈਰੈਕਟਰ ਹੋਰ ਹੈਗਾ ਉਹਨਾਂ ਸਾਰਿਆਂ ਨੂੰ ਤੋਪਾਂ ਨਾਲ ਬੰਨ ਕੇ ਉਡਾਇਆ ਗਿਆ ਸੀਗਾ ਤੇ ਉਸ ਵੇਲੇ ਕੀ ਹੁੰਦਾ ਸੀਗਾ ਕਿ ਤੂਪ ਜਦੋਂ ਚਲਦੀ ਸੀਗੀ ਤੇ ਤਿੰਨ ਵਾਰੀ ਦਿੰਦੇ ਸੀਗੇ ਕਿ ਪਲੀਤਾ ਲਾ ਕੇ ਦੇਖਦੇ ਸੀਗੇ ਵੀ ਤੋਪ ਚੱਲਦੀ ਹੈ ਕਿ ਨਹੀਂ ਚੱਲਦੀ ਉਸ ਤੋਂ ਬਾਅਦ ਵੀ ਇਹਨਾਂ ਦੀ ਤਿੰਨ ਵਾਰੀ ਨਹੀਂ ਚੱਲੀ ਸੀ ਪਰ ਇਹਨਾਂ ਨੇ ਕਿਹਾ ਸੀ ਚਲਾਓ ਤੁਸੀਂ ਤੋਪ ਚਲਾਓ ਮੈਂ ਤਾਂ ਛਿੱਧੀ ਲੈਣਾ ਤੇ ਉਹੋ ਕਰੇਕਟ ਹੋ ਗਿਆ ਇੱਕ ਦਾ ਵੀ ਵੀ ਦਾ ਕਟਰ ਦੇ ਦਿੱਤਾ ਗਿਆ ਹਾਂ ਜੀ ਉਸਨਾਂ ਦੇ ਪਰਿਵਾਰ ਪਰ ਦੇ ਇਹਨਾਂ ਦਾ ਪਰਿਵਾਰ ਕੀ ਜੀ ਉਹਨਾਂ ਦਾ ਪਰਿਵਾਰ ਤਾਂ ਦੇਖੋ ਇਹ ਕਹਾਣੀ ਜਿਹੜੀ ਤੁਹਾਨੂੰ ਸਮਝ ਆ ਰਹੀ ਹੈ ਇਹ ਇਹ ਮਤਲਬ ਤੁਸੀਂ ਲਾ ਲਓ ਇਹ ਲੇਟ 1800 ਦੀ ਹੈ ਠੀਕ ਹੈ ਉਸ ਵੇਲੇ ਜਦੋਂ ਕੂਕਾ ਵਿਦਰੋਹ ਮੂਵਮੈਂਟ ਸ਼ੁਰੂ ਹੋਈ ਸੀਗੀ ਜਦੋਂ ਕੂਕੇ ਬਣੇ ਸੀਗੇ ਜਦੋਂ ਇਹ ਸਾਰੇ ਪਾਸੇ ਨਾਨ ਕੋਆਪਰੇਟਿਵ ਇੱਕਦਮ ਨੇ ਮੂਵਮੈਂਟ ਸ਼ੁਰੂ ਕੀਤੀ ਸੀਗੀ ਉਸ ਵੇਲੇ ਤੇ ਉਹਨਾਂ ਦੇ ਹਰ ਇੱਕ ਜਿਹੜੇ ਇੰਦਕੌਰ ਨੇ ਖੇਮਕੌਰ ਨੇ ਇਹਨਾਂ ਦੇ ਘਰਦਿਆਂ ਦੇ ਉੱਤੇ ਤਸੀਹੇ ਦਿੱਤੇ ਗਏ ਸੀ ਅੰਗਰੇਜ਼ਾਂ ਵੱਲੋਂ ਤੇ ਜਿਹੜੇ ਉਸ ਵੇਲੇ ਦੇ ਹਕਮਰਾਨ ਹੁੰਦੇ ਸੀ ਮੁਸਲਮਾਨ ਉਹਨਾਂ ਦੇ ਨਾਲ ਮਿਲ ਕੇ ਤੇ ਇਹਨਾਂ ਦੇ ਹਰ ਇੱਕ ਪਰਿਵਾਰ ਦੀ ਇੱਕ ਛੋਟੀ ਛੋਟੀ ਕਹਾਣੀ ਹੈ ਤੇ ਉਹ ਜਦੋਂ ਇੱਕ ਜਗ੍ਹਾ ਇਕੱਠੇ ਹੋ ਜਾਂਦੇ ਫਿਰ ਉਹਨਾਂ ਨੂੰ ਇਦਾਂ ਹੁੰਦਾ ਕਿ ਇਹ ਅਸੀਂ ਵਿਦਰੋਹ ਸਹਿੰਦੇ ਕਿਉਂ ਪਏ ਮਤਲਬ ਇਹ ਚੀਜ਼ਾਂ ਅਸੀਂ ਕਿਉਂ ਅਕਰੋਸ ਦੇ ਵਿੱਚ ਆ ਕੇ ਸਹਿੰਦੇ ਪਏ ਆ ਜਦ ਸਾਡੇ ਅ ਅਸੂਲ ਸਹੀ ਨੇ ਸਾਡੇ ਯੂ ਨੋ ਬਾਬਿਆਂ ਨੇ ਸਾਨੂੰ ਨਾਮ ਦਿੱਤਾ ਅਸੀਂ ਆਪਣਾ ਕੰਮ ਕਰਦੇ ਪਏ ਅਸੀਂ ਕਿਉਂ ਸਹਿੰਦੇ ਪਏ ਤੇ ਇਸੇ ਕਰਕੇ ਇਹ ਸਾਰਾ ਚੀਜ਼ਾਂ ਬਣਦਾ ਆਪਨੇ ਕੂਕਾ ਵਿਦਰੋਹ ਮੂਵੀ ਮੇ ਜੋ ਕੈਰੈਕਟਰ ਪਲੇ ਕੀਤਾ ਸਭ ਤੋਂ ਪਹਿਲੇ ਆਪਕਾ ਨਾਮ ਔਰ ਜੋ ਕੈਰੈਕਟਰ ਆਪਨੇ ਨਿਭਾਇਆ ਹੈ ਉਸਕੇ ਬਾਰੇ ਮੇ ਬਤਾਓ ਠੀਕ ਮੇਰਾ ਨਾਮ ਰਿਤਪੰਨੈਸ਼ਵਰੀਆ ਹੈ ਔਰ ਮੈਨੇ ਖੇਮਕੌਰ ਕਾ ਕਿਰਦਾਰ हाँ ना, मेरा नाम रुत्पन्ना ऐश्वर्या और मैंने खीम कौर का किरदार प्ले किया है और आ, अभी हम जब जो, जो शूट कर रहे हैं उसका उस किरदार का यही परसेप्शन है कि आ, आगे जाके किस तरह से सिख कम्युनिटी के लिए वो लड़ती हैं और आ, और जो हमारे जो स्पिरिचुअली और सही तरीके से सही ढंग से बिना कोई वायलेंस के सही तरीके से किस तरह से हम इंडिपेंडेंस अंग्रेज़ों से अपने हक़ का जो है वो आ, काम करते हैं उसके ऊपर है तो मैम क्या जो है जो आम, वो ऐसी औरत है जो चाहे वो जानवर हो या कोई भी कोई भी ऐसा प्राणी हो जिसमें प्राण है वो सबके लिए सेक्रीफाइस करना जानती है वो कुर्बान करना जानती है और जैसे जित जो मुझे डायलॉग भी मिले हैं वो उसमें भी यही मेंशन है कि जो जितने भी वो काम करती है मैं उस उस किरदार से यही रिलेट कर पाऊँगी कि वो अपने आप को कुर्बान करके किसी और के लिए अगर किसको तकलीफ़ हो रही है उस चीज़ को वो समझ कर और अपने आप को भले वो बहुत प्रायरिटी लिस्ट में पीछे छोड़ दे, लेकिन वो फिर भी अपने आगे आकर वो आज़ादी के लिए करती है चाहे वो कोई भी प्राणी हो चाहे वो एनिमल्स के लिए हो औरतों के लिए हो या फिर कोई भी इंसान के लिए हो मैम सिख कम्युनिटी का इतिहास के बारे में फिल्म में सीन करके कितना प्राउड फील होता है बहुत ज़्यादा प्राउड फील हो रहा है पहले तो सच बताऊँ तो आ, मैं सीख नहीं हूँ लेकिन जब मुझे हमारे डायरेक्टर साहब ने हमारे प्रोड्यूसर साहब ने जब, जब बताया इस बारे में थोड़े बहुत मुझे जो हमारे हिस्टोरी हिस्टोरिकल फैक्ट्स के बारे में पता चला तब एक इमोशनल कनेक्शन हुआ थोड़ा बहुत एज एन एक्टर हम अपनी तरफ से करते हैं लेकिन ऑन ऑन सेट आने के बाद जो हमारे क्रू के लोग भी है जो आ, जो जो हमारे जूनियर आर्टिस्ट थे जितने भी सेकेंडरी आर्टिस्ट थे जब हम डायलॉग भी बोल रहे थे वो हर एक डायलॉग से वो रिलेट कर पा रहे थे नाम सिमरन का मतलब मुझे समझ में आया और उनके आंखों में सच में वो आंसू आ जा रही थी वो गूसबम्स खड़े हो रहे तो मुझे समझ में आ रहा था कि वो कितना इस चीज़ से रिलेट कर पाते हैं और इमोशनली कनेक्ट हो पाते हैं तो वो एक बहुत प्राउड मोमेंट है कि हम आज़ादी के लिए जो सिख कम्युनिटी की आज़ादी के लिए जो हुआ है और जो इतिहास का एक पार्ट बनने का मौका मिला है मुझे वो बहुत बड़ी बात है ठीक मैम थैंक यू इंद कौर का जो फैमिली जिन्होंने है शहादत दी अपने देश के लिए अपने सिख कम्युनिटी के लिए तो थोड़ा सा एक बार डिटेल में बताना कि इंद कौर का जो बैकग्राउंड है उसकी फैमिली कैसी थी तो जड़ी बीबी इंद कौर ने ਉਹਨਾਂ ਦੇ ਨਾਲ ਚੰਗਾ ਨਹੀਂ ਹੋਇਆ ਸੀ ਉਹਨਾਂ ਦੀ ਸ਼ਾਦੀ ਤੋਂ ਬਾਅਦ ਤਾਂ ਕੀ ਹੋਇਆ ਸੀ ਉਹ ਦੇਖਣ ਲਈ ਤੁਸੀਂ ਫਿਲਮ ਨੂੰ ਦੇਖੋ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਅ ਜਿਹੜੀ ਜਿੰਨੀ ਵੀ ਸਾਡੀ ਬੀਬੀਆਂ ਸੀਗੀ ਹਨਾ ਬਾਕੀ ਉਹਨਾਂ ਨੂੰ ਵੀ ਉਹਨਾਂ ਨੇ ਇੱਕ ਹਿੰਮਤ ਦਿੱਤੀ ਕਿ ਜੇ ਮੈਂ ਕਰ ਸਕਦੀ ਹਾਂ ਤਾਂ ਤੁਸੀਂ ਵੀ ਕਰ ਸਕਦੇ ਹੋ